ਆਹ ਦੇਖੋ, ਇਹ ਲੋਕ ਪਏ ਨੇ ਨਾ, ਇਹ ਇੱਦਾਂ ਇਹ ਏਅਰਪੋਰਟ ਤੇ ਲੌਂਜ ਮਿਲ ਜਾਂਦਾ ਗਾ ਆਰਾਮ ਕਰਨ ਲਈ। ਚਾਰਜ ਪਰ ਕਾਫੀ ਹੁੰਦੀ ਹੈ ਇਹਨਾਂ ਦੀ, ਤੇ ਆਰਾਮ ਕਰ ਸਕਦਾ ਅਗਲਾ ਜਿਹਨਾਂ ਦੀ ਲੰਬਾ ਲੇਓਵਰ ਹੁੰਦਾ ਗਾ, ਉਹ ਇੱਦਾਂ ਇਹ ਲੈ ਲੈਂਦੇ ਆ, ਰੂਮ ਲੈ ਲੈਂਦੇ ਆ ਜਾਂ ਸੌਣ ਲਈ ਜਸਟ ਇੱਦਾਂ ਗੱਦਾ ਜਿਹਾ ਲੈ ਲੈਂਦੇ ਆ, ਕੋਈ ਸੋਫਾ ਜਿਹਾ, ਤੇ ਉਹਦੇ 'ਤੇ ਆਰਾਮ ਕਰ ਲੈਂਦੇ ਆ। ਦੇਖੋ ਹੈਦਰਾਬਾਦ ਦਾ ਡਿਊਟੀ ਫ੍ਰੀ, ਇਹ ਆ ਡਿਊਟੀ ਫ੍ਰੀ ਏਰੀਆ ਹੈਦਰਾਬਾਦ ਦਾ। ਆਹ ਸਾਹਮਣੇ ਜਿਹੜਾ ਬੋਰਡ ਜਿਹਾ ਗਾ, ਆਹ ਸਾਹਮਣੇ ਜਿਹੜਾ ਬੋਰਡ ਜਿਹਾ ਨਾ, ਇਹ ਮੋਬਾਈਲ ਚਾਰਜ ਕਰਨ ਨੂੰ ਆ। ਇਹ ਹਰੇਕ ਏਅਰਪੋਰਟ ਤੇ ਹੁੰਦਾ ਗਾ, ਮੋਬਾਈਲ ਚਾਰਜ ਕਰ ਲੈਂਦੇ ਆ ਤੇ। Thank you, sir.
Excuse me.
ਆਹ ਖੜ੍ਹੀ ਆ ਬੱਸ ਵੀ, ਆਪਾਂ ਚੜ੍ਹਦੇ ਆ ਇਹਦੇ 'ਚ ਬੱਸ 'ਚ। ਲਓ ਜੀ, ਆਪਾਂ ਚੱਲੀਏ ਫਿਰ ਹੁਣ Andaman&Nicobar।
ਹੁਣ ਆਪਾਂ ਪ੍ਰਸਥਾਨ ਕਰਦੇ ਹਾਂ ਪੋਰਟ ਬਲੇਅਰ ਵੱਲ ਨੂੰ ਤੇ ਬੱਸ ਵਿੱਚ ਬੈਠ ਗਏ ਤੇ ਜਿਹਨੇ ਵੱਲ ਕੇ ਅੱਗੇ ਵੱਲ ਕੇ ਫਲਾਈਟ ਨਾਲ ਸਾਨੂੰ ਮਿਲਾਉਣਾ। ਤੇ ਆਓ ਫਿਰ ਦੇਖੀਏ, ਚੱਲੀਏ ਆਪਾਂ ਪੋਰਟ ਬਲੇਅਰ ਨੂੰ।
ਆਹ ਦੇਖੋ ਇੱਧਰ ਕਿੰਨੇ ਖੜੇ।
14D, 15C, మీది 14B, C, D, 15C. 15C ఆయన కూర్చొని, మీరు ముగ్గురు ముందు కూర్చోవచ్చు. ముందు లైన్లోనే కదా. సీటు నేను బుక్ చేయాలి, ఎందుకంటే సీటు ఒక్కటి 300 దొంగ అది మనకి ఇవ్వడు.
ਆ ਗਈ ਪੋਰਟ ਬਲੇਅਰ ਵਾਲੀ। ਹੈਂ? ਮੂਹਰ ਤੇ ਚੱਲੀ ਹੈ ਨਾ? ਹਾਂ, ਮੂਹਰ ਤੇ ਚੱਲੀ। ਇੱਥੇ ਇੱਕ 16 ਨਾ?
ਹਾਂਜੀ।
16 ਨਾ?
16 ਹੀ।
ਹਾਂ, 16 ਨਾ? Good morning, ma'am. ਚੱਲ ਵੀ ਚੱਲ। ਚੱਲ ਵੀ ਹਰਬੰਸ, ਚੱਲੀ ਆ ਵਿੱਚ ਮੂਹਰੇ ਉਹਦੇ ਵਿੱਚ, ਹੈ ਨਾ? ਚੱਲੀ ਹਰਬੰਸ, ਚੱਲੀ ਹੈ ਨਾ ਬਸ। ਭਰ ਗਿਆ ਸਾਰਾ ਜਹਾਜ਼, ਕਿੱਡਾ ਵੱਡਾ ਭਰਿਆ ਪਿਆ।
ਆਹ ਦੇਖੋ ਵਿੰਗ ਜਹਾਜ਼ ਦੇ। ਇਸ ਵਕਤ ਸਵੇਰ ਦੇ 6:15 ਵਜੇ ਨੇ। ਹੈਦਰਾਬਾਦ ਤੋਂ ਹੁਣ ਫਲਾਈਟ ਉੱਡਣ ਲੱਗੀ ਹੈ, ਯਾਨੀ ਕਿ ਟੇਕ ਆਫ ਹੋਣ ਲੱਗੀ ਆ ਤੇ ਪੋਰਟ ਬਲੇਅਰ ਨੂੰ। ਤੇ ਆਪਾਂ ਫਿਰ ਮਿਲਾਂਗੇ ਪੋਰਟ ਬਲੇਅਰ। ਰਸਤੇ ਦੇ ਵਿੱਚ ਹਨੇਰਾ, ਅਜੇ ਦਿਨ ਪੂਰਾ ਨਹੀਂ ਚੜ੍ਹਿਆ ਹੈਗਾ, ਕੁਛ ਦਿਸਣਾ ਤਾਂ ਹੈ ਨਹੀਂ ਗਾ। ਜੇ ਦਿਸਿਆ ਤਾਂ ਤੁਹਾਨੂੰ ਰਸਤੇ ਦੇ ਵਿੱਚ ਦੇਖਾਂਗੇ ਕੀ ਬਣਦਾ। ਰਨਵੇ ਤੇ ਜਾ ਰਿਹਾ ਜਹਾਜ਼ ਅਜੇ, ਰਨਵੇ ਤੇ ਹੌਲੀ ਹੌਲੀ ਰਨਵੇ ਤੇ ਤੁਰ ਰਿਹਾ। ਪੂਰਾ ਤੇਜ਼ ਹੋ ਗਿਆ ਹੁਣ ਇਹ, ਜੇ ਹੋਰ ਤੇਜ਼ ਹੋਊਗਾ। ਲਓ ਜੀ, ਚੜ੍ਹ ਚੱਲਿਆ ਤਾਂ ਨੂੰ, ਭਰ ਲਈ ਉਡਾਨ ਜਹਾਜ਼ ਨੇ ਵੀ। ਦੇਖੋ ਮੂਹਰ ਨੂੰ ਹੇਠ ਨੂੰ ਉੱਚਾ ਹੋ ਗਿਆ ਹੁਣ, ਮੂਹਰ ਨੂੰ ਹੁਣ ਜਾਂਦਾ, ਤਾਹਾਂ ਨੂੰ ਜਾਂਦਾ, ਉਚਾਈ ਚੜ੍ਹਦਾ ਜਾਂਦਾ ਜਹਾਜ਼। ਇੱਥੋਂ ਬੱਦਲਾਂ ਜਿਹੇ ਬਹੁਤ ਧੁੰਦ ਬਹੁਤ ਆ, ਦਿਸਦਾ ਨਹੀਂ ਕੁਛ। ਇਹ ਹੈਦਰਾਬਾਦ ਸ਼ਹਿਰ ਆ ਹੇਠਾਂ ਦਿਸਦਾ।
एक आँख बंद करके वो पैच लगा आयरन पैच।
ਇਹ ਦੇਖੋ, ਹੇਠਾਂ ਬੱਦਲ ਦਿਸਦੇ ਆ। ਇੱਧਰਲੀ ਤਾਕੀ ਦੀ ਵਿੰਡੋ 'ਚ ਦੀ ਤੁਹਾਨੂੰ ਦਿਖਾਉਣਾ। ਇਹ ਜਾ ਰਿਹਾ ਆਪਣਾ ਪਲੇਨ ਤੇ ਉਹ ਹੇਠਾਂ ਜਿਹੜੇ ਚਿੱਟੇ ਚਿੱਟੇ ਨੇ ਉਹ ਬੱਦਲ ਦਿਸਦੇ ਆ। ਹੁਣ ਬੱਦਲਾਂ ਤੋਂ ਉੱਪਰ ਜਹਾਜ਼ ਜਾ ਵੜਿਆ ਤੇ ਹੇਠਾਂ ਬੱਦਲ ਦਿਸਦੇ ਆ। ਹਾਲਾਂਕਿ ਅਜੇ ਪੂਰੀ ਉਚਾਈ ਤੇ ਨਹੀਂ ਗਿਆ ਹੈਗਾ, ਜਾ ਹੀ ਰਿਹਾ ਪੂਰੀ ਉਚਾਈ ਤੇ, ਤੇ ਫਿਰ ਵੀ ਬੱਦਲ ਹੇਠਾਂ ਰਹਿ ਗਏ। ਦੇਖੋ, ਇਹ ਬਾਹਰ ਜਿਹੜੇ ਬੱਦਲ ਨੇ ਜਹਾਜ਼ ਦੇ ਹੇਠਾਂ, ਇਹ ਐਂ ਲੱਗਦਾ ਜਿਵੇਂ ਪਹਾੜਾਂ ਤੇ ਬਰਫ਼ ਪਈ ਹੁੰਦੀ ਆ, ਰੂੰ ਦੇ ਫੰਬੇ ਜਿਹੇ ਐਦਾਂ ਬਿਲਕੁਲ ਹੈ ਨਾ। ਤੇ ਇਹ ਬੜਾ ਹੀ ਸੁੰਦਰ ਨਜ਼ਾਰਾ ਲੱਗਦਾ। ਇਹ ਤੁਹਾਡੀ ਸਕਰੀਨ ਤੇ ਵਿਊ ਆ ਰਿਹਾ ਹੋਊਗਾ, ਪਤਾ ਨਹੀਂ ਤੁਹਾਨੂੰ ਦਿਸਦਾ ਹੋਊ ਉਸ ਤਰ੍ਹਾਂ ਨਹੀਂ, ਪਰ ਅੱਖਾਂ ਦੇ ਨਾਲ ਦੇਖਣ ਦੇ ਲਈ, ਇਹ ਨਜ਼ਾਰਾ ਲੈਣ ਦੇ ਲਈ ਤਾਂ ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨਾ ਹੀ ਪਊ, ਸਫ਼ਰ ਕਰਨਾ ਹੀ ਪਊਗਾ। ਅਤੇ ਇਹੀ ਵਿਊ ਜੇ ਕਿਤੇ ਅਸੀਂ ਟੈਕਸੀ ਦੇ ਵਿੱਚ ਹੁੰਦੇ ਅਤੇ ਫਿਰ ਅਸੀਂ ਰੋਕ ਕੇ ਦੇਖਣੇ ਸੀਗੇ। ਅਤੇ ਟ੍ਰੇਨ ਦੇ ਵਿੱਚ ਵੀ ਖੈਰ ਸਟੇਸ਼ਨ 'ਤੇ ਕਈ ਵਾਰੀ ਰੁਕ ਜਾਂਦੀ ਆ ਟ੍ਰੇਨ, ਉਦੋਂ ਵਿਊ ਦੇਖ ਲੈਂਦੇ ਆਪਾਂ ਮਾੜੇ ਮੋਟੇ। ਅਤੇ ਇਸੇ ਕਰਕੇ ਅਸੀਂ ਹੁਣ ਤੱਕ ਜਿੰਨੇ ਵੀ ਟੂਰਾਂ 'ਤੇ ਗਏ ਹਾਂ, ਟੈਕਸੀ ਨੂੰ ਪ੍ਰੈਫਰ ਕੀਤਾ ਹੈਗਾ ਬਈ ਉਹਦੇ ਨਾਲ ਜਿੱਥੇ ਮਰਜ਼ੀ ਰੁਕ ਜਾਓ ਅਤੇ ਵਿਊ ਦੇਖਦੇ ਉੱਥੇ ਰੁਕ ਕੇ ਉਹ ਦੇਖਣ ਲੱਗ ਜਾਂਦੇ। ਹੁਣ ਇਹਦੇ ਨਾਲ ਰੁਕ ਨਹੀਂ ਸਕਦੇ, ਦੇਖ ਨਹੀਂ ਸਕਦੇ ਹੈਗੇ ਇਹਨੂੰ। ਤਾਂ ਹੀ ਹੁਣ ਤੱਕ ਆਪਾਂ ਇਹ ਮੈਂ ਪਹਿਲਾਂ ਦੱਸਿਆ ਸੀਗਾ ਤੁਹਾਨੂੰ ਵੀ ਜੇ ਪਹਿਲੀ ਸਾਡੀ ਹਵਾਈ ਸਫ਼ਰ ਹੈਗਾ ਵੀ ਕਿਉਂ ਨਹੀਂ ਹੁਣ ਤੱਕ ਹਵਾਈ ਸਫ਼ਰ ਕੀਤਾ ਹੈਗਾ, ਅਸੀਂ ਟੈਕਸੀ ਨੂੰ ਪ੍ਰੈਫਰ ਕਰਦੇ ਰਹੇ। ਉਹ ਕਾਰਨ ਉਹੀ ਸੀਗਾ ਵੀ ਉਹਨੂੰ ਟੈਕਸੀ ਨੂੰ ਜਿੱਥੇ ਮਰਜ਼ੀ ਰੋਕ ਲਾ ਗੱਡੀ ਨੂੰ, ਅਤੇ ਇਹਨੂੰ ਹੁਣ ਆਪਾਂ ਆਪ ਦੀ ਮਰਜ਼ੀ ਨਾਲ ਨਹੀਂ ਰੋਕ ਸਕਦੇ ਹੈਗੇ, ਤਾਂ ਹੀ ਇਹ ਕਾਰਨ ਸੀਗਾ ਇੱਕ। ਇਹ ਜਿਹੜੇ ਬੱਦਲ ਆ, ਇਹ ਰੂੰ ਦੇ ਫੰਬੇ ਜੇ, ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਸ਼ਾਇਦ ਤੁਹਾਨੂੰ ਕੁਝ ਦਿਖ ਜੇ। ਦੇਖੋ ਕਿੰਨੇ ਵਧੀਆ ਲੱਗਦੇ ਆ ਵਿਊ, ਸ਼ਾਇਦ ਤੁਹਾਨੂੰ ਦਿਸਿਆ ਹੋਵੇ, ਤੁਹਾਡੀ ਸਕਰੀਨ 'ਤੇ ਆਇਆ ਹੋਵੇ। ਇਹ ਵਿੰਡੋ ਖਿੜਕੀ ਦਾ, ਵਿੰਡੋ ਸੀਟ ਦਾ ਹੀ ਨਜ਼ਾਰਾ ਹੁੰਦਾ ਵੀ ਇੱਧਰ ਬਾਹਰਲੇ ਅਗਲਾ ਨਜ਼ਾਰੇ ਦੇਖਦਾ ਜਾਂਦਾ ਹੈਗਾ, ਦ੍ਰਿਸ਼ ਦੇਖਦਾ ਜਾਂਦਾ ਹੈਗਾ, ਬੋਰ ਨਹੀਂ ਹੁੰਦਾ। ਇੱਥੋਂ ਦੀ ਤੁਹਾਨੂੰ ਹੋਰ ਸ਼ਾਇਦ ਸਪਸ਼ਟ ਦਿਖਦੇ ਹੋਣ ਬੱਦਲ, ਸ਼ਾਇਦ ਦਿਖਦੇ ਹੋਣ ਤੁਹਾਨੂੰ ਸਪਸ਼ਟ। ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਰਿਹਾ, ਦੇਖੋ ਬੱਦਲਾਂ ਦਾ ਨਜ਼ਾਰਾ ਵੱਖਰਾ ਹੀ ਨਜ਼ਾਰਾ ਬੱਦਲਾਂ ਦਾ। ਉੱਪਰੋਂ ਜਿਵੇਂ ਬਰਫ਼ ਦੇ ਪਹਾੜ ਹੁੰਦੇ ਆ, ਉੱਪਰੋਂ ਐਂ ਲੱਗਦੇ ਆ,
हुआ था।
ਉੱਪਰ ਬੱਦਲ ਉੱਡੇ ਵੀ ਫਿਰਦੇ ਆ। ਮੈਂ ਜ਼ੂਮ ਕਰਾਂ ਜੇ ਤੁਹਾਨੂੰ ਸ਼ਾਇਦ ਕੁਝ ਦਿਖ ਜੇ।
अभी तो डांस के बाद
ਦੇਖੋ ਹਿੰਦ ਮਹਾਸਾਗਰ ਦਾ ਨਜ਼ਾਰਾ,
छुट्टी लेगी ना, बस 2 दिन वाली ना, 3 दिन वाली। हाँ, 2-3 दिन।
ਸਾਰਾ ਇਹ ਪਾਣੀ ਆ ਸਾਰਾ ਇਹ।
मंडे या फ्राइडे छुट्टी।
ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਉਹ ਦੂਰ ਤੋਂ ਬਹੁਤ ਉੱਚੇ ਉੱਚੇ ਤੋਂ ਇਹ ਨਜ਼ਾਰਾ ਹੈਗਾ ਹਿੰਦ ਮਹਾਸਾਗਰ ਦਾ।
हाँ, 3 दिन पकड़ के एग्जाम खत्म हो जाएगा, जल्दी भी खत्म सबके हो जाएंगे।
ਹੁਣ ਹੋਰ ਨੇੜੇ ਤੋਂ ਆ, ਹੇਠਾਂ ਬੱਦਲਾਂ ਦੇ ਵਿੱਚ ਦੀ ਹੇਠਾਂ ਸਮੁੰਦਰ ਦਾ ਪਾਣੀ ਵੀ ਦਿਸਦਾ ਹੈਗਾ। ਹੁਣ ਹਿੰਦ ਮਹਾਸਾਗਰ ਦਾ ਹੇਠਾਂ ਪਾਣੀ ਦਿਸਦਾ, ਉਹਦੇ ਵਿੱਚ ਬੱਦਲ ਦਿਸਦੇ, ਬੱਦਲ ਉੱਡਦੇ ਫਿਰਦੇ ਆ ਅਤੇ ਹੇਠਾਂ ਸਮੁੰਦਰ ਦਾ, ਮਹਾਸਾਗਰ ਦਾ, ਹਿੰਦ ਮਹਾਸਾਗਰ ਦਾ ਪਾਣੀ ਦਿਸਦਾ ਤੁਹਾਨੂੰ। ਫੇਰ ਗਰੀਨਰੀ ਦਿਸ ਰਹੀ ਕਿੰਨੀ। ਇਹ ਸਾਰੇ ਟਾਪੂ ਨੇ, ਕਿਉਂਕਿ Andaman&Nicobar ਹੈਗਾ ਛੋਟੇ ਛੋਟੇ ਆਈਲੈਂਡ ਦਾ ਸਮੂਹ ਹੈਗਾ, ਛੋਟੇ ਛੋਟੇ, ਯਾਨੀ ਕਿ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਦੀਪ ਸਮੂਹ ਨੇ ਇੱਥੇ। ਅਤੇ ਇਹ ਆਹ ਦੇਖੋ ਤੁਹਾਡੇ ਇੱਕ ਸਾਹਮਣੇ ਸਕਰੀਨ 'ਤੇ ਦਿਸ ਰਹੇ ਨੇ ਇਹਦੇ ਵਿੱਚ।
ਕਾਫੀ ਜਹਾਜ਼, ਕਿਉਂਕਿ ਹੁਣ ਲੈਂਡਿੰਗ ਹੋ ਰਿਹਾ, ਲੈਂਡ ਹੋ ਰਿਹਾ, ਕਾਫੀ ਨੀਵਾਂ ਹੋ ਗਿਆ। ਆਹ ਦੇਖੋ ਇੱਥੋਂ ਕਿਵੇਂ ਕਿਵੇਂ ਤੁਹਾਨੂੰ ਜੰਗਲ ਦਿਖਦੇ ਨੇ, ਬਿਲਕੁਲ ਸਪਸ਼ਟ ਦਿਖਦੇ ਹੋਣਗੇ ਹੁਣ ਇੱਥੋਂ। ਵਿੱਚ ਛੋਟੇ ਛੋਟੇ ਸਮੂਹ, ਦੀਪ ਸਮੂਹ ਤੇ ਵਿੱਚ ਹਿੰਦ ਮਹਾਸਾਗਰ ਦੇ ਨਜ਼ਾਰੇ ਦੋਨਾਂ ਦੇ। ਉੱਧਰ ਦੀਪ ਸਮੂਹ ਆ ਗਿਆ, ਦੇਖੋ ਜੰਗਲ, ਗਰੀਨਰੀ, ਤੇ ਇੱਧਰ ਹਿੰਦ ਮਹਾਸਾਗਰ ਦਾ ਪਾਣੀ ਦਿਖਦਾ ਹੈਗਾ ਤੁਹਾਨੂੰ। ਬਹੁਤ ਸੋਹਣਾ ਵਿਊ ਹੈ ਤੁਹਾਡੀ ਸਕਰੀਨ ਤੇ। ਪੋਰਟ ਬਲੇਅਰ ਦੇ ਬਿਲਕੁਲ ਨੇੜੇ ਪਹੁੰਚ ਗਏ। ਅਸਲ ਦੇ ਵਿੱਚ Andaman&Nicobar ਹੈਗਾ ਜਿਹੜਾ ਬਹੁਤ ਸਾਰੇ ਕਈ ਸੈਂਕੜੇ 300 ਤੋਂ ਉੱਪਰ ਦੀਪਾਂ ਦਾ ਆਈਲੈਂਡ ਹੈਗਾ, ਸਮੂਹ ਹੈਗਾ। ਤੇ ਇਹਦੀ Andaman&Nicobar ਦੀ ਰਾਜਧਾਨੀ ਹੈ ਜਿਹੜੀ ਪੋਰਟ ਬਲੇਅਰ ਹੈਗੀ ਆ। ਤੇ ਆਪਾਂ ਹੁਣ ਪੋਰਟ ਬਲੇਅਰ ਦੇ ਨੇੜੇ ਆ ਗਏ। ਉਹ ਤੁਹਾਨੂੰ ਗੱਡੀਆਂ ਦਿਖਦੀਆਂ ਖੜ੍ਹੀਆਂ। ਤੇ ਦੇਖੋ ਗਰੀਨਰੀ, ਬਨਸਪਤੀ, ਕਿੰਨਾ ਸੁੰਦਰ ਨਜ਼ਾਰਾ ਤੁਹਾਡੀ ਸਕਰੀਨ 'ਤੇ। ਬਿਲਕੁਲ ਨੀਵਾਂ ਆ ਗਿਆ ਹੁਣ। ਦੇਖੋ ਹੁਣ ਤੁਹਾਨੂੰ ਉਹ ਮਕਾਨ ਵੀ ਦਿਖਦੇ ਹੋਣਗੇ। ਇਹ ਆ ਪੋਰਟ ਬਲੇਅਰ, Andaman&Nicobar ਦੀ ਰਾਜਧਾਨੀ। ਦੇਖੋ ਪੋਰਟ ਬਲੇਅਰ ਦਾ ਸ਼ਹਿਰ ਆ ਜਿਹੜਾ ਪੋਰਟ ਬਲੇਅਰ। ਆਹ ਮਕਾਨ ਦਿਖਦੇ ਆ, ਬਿਲਕੁਲ ਨੀਵਾਂ ਹੋ ਗਿਆ ਹੁਣ ਆਪਾਂ। ਲਓ ਜੀ, ਆ ਗਿਆ ਏਅਰਪੋਰਟ ਮੈਨੂੰ ਲੱਗਦਾ।
ਚਲੋ ਹੋ ਗਿਆ ਜੀ ਲੈਂਡ, ਸੇਫ ਲੈਂਡਿੰਗ। ਰਨਵੇ ਤੇ ਦੌੜਦਾ ਜਾਂਦਾ ਹੁਣ ਐਰੋਪਲੇਨ। ਬਹੁਤ ਸਾਲਾਂ ਦੀ ਰੀਝ ਸੀਗੀ ਇਸ ਆਈਲੈਂਡ ਨੂੰ ਦੇਖਣ ਦੀ ਤੇ ਅੱਜ ਆਪਾਂ ਇੱਥੇ ਪਹੁੰਚੇ ਹਾਂ। ਤੇ ਹੁਣ ਫਿਰ ਇਹ ਇੱਥੋਂ ਬਾਹਰ ਨਿਕਲ ਕੇ ਤੇ ਤੁਹਾਨੂੰ 3-4 ਦਿਨ ਇੱਥੋਂ Andaman&Nicobar ਦੇ ਜਿਹੜੇ ਪੋਰਟ ਬਲੇਅਰ ਦੇ ਨੇੜੇ ਦੇ ਟਾਪੂ ਨੇ ਜਿਹੜੇ ਉੱਥੇ ਉਹਨਾਂ ਦੇ ਨਜ਼ਾਰੇ ਦੇਖਣ ਨੂੰ ਮਿਲਣਗੇ।
नमस्कार, हमें हम आपके समय पर एक और IndiGo standard time arrival ला सके।
ਉਹ ਚੱਲਿਆ ਜਹਾਜ਼ ਏਅਰ ਇੰਡੀਆ ਦਾ,
पोर्ट ब्लेयर में आपका स्वागत है। आपसे निवेदन है कि द्वार खुलने के बाद कृपया अपना विंडो शेड्स बंद कर दें और एयरवेंट्स खोल दें। पोर्ट ब्लेयर एक सैनिक हवाई अड्डा है, यहाँ तस्वीरें लेना मना है। धन्यवाद। Ladies and gentlemen, it is simply wonderful to give you yet another on-time arrival IndiGo Standard Time.
ਉਹ ਜਾਂਦਾ ਹੋਰ ਏਅਰ India ਦਾ ਜਾਂ ਰਨਵੇ ਤੇ ਚੱਲ ਪਿਆ, ਉਡਾਣ ਲਈ ਤਿਆਰ ਆ।
Welcome to Port Blair. We request you to close the window shades and open the air vents after the doors open. Port Blair is a defense airport. Photography at this airport is strictly prohibited. Thank you.
अब आप मोबाइल फोन्स का इस्तेमाल कर सकते हैं। सीट बेल्ट साइन बंद होने और विमान के रुकने तक आप अपने स्थान पर बैठे रहें। कृपया सामान कक्ष सावधानी से खोलें। You may now use your
ਸਾਰਾ ਜਹਾਜ਼ ਆ ਪਿੱਛੇ ਤੱਕ ਦੇਖੋ ਕਿੱਡਾ ਵੱਡਾ, ਇੱਧਰ ਅੱਗੇ ਨੂੰ ਕਿੱਡਾ ਵੱਡਾ। ਸ਼ਾਨਦਾਰ ਸਫ਼ਰ। ਇਹ ਆ ਪੋਰਟ ਬਲੇਅਰ ਦਾ ਏਅਰਪੋਰਟ। ਐਂ ਜਿਹੜਾ ਹੈਗਾ ਲੱਗੇਜ ਹੁੰਦਾ ਪਲੇਨ ਦੇ ਵਿੱਚੋਂ ਆਉਂਦਾ, ਇੱਦਾਂ ਬੈਲਟ 'ਤੇ ਘੁੰਮਦਾ ਰਹਿੰਦਾ। ਇਹ ਹੈਗੀ ਆ 3 ਨੰਬਰ ਬੈਲਟ ਤੇ ਆਪਣਾ ਆਉਣਾ ਹੈਗਾ 2 ਨੰਬਰ ਬੈਲਟ 'ਤੇ। ਆਪਾਂ ਚੱਲਦੇ ਹਾਂ 2 ਨੰਬਰ ਬੈਲਟ 'ਤੇ। ਆ ਗਈ 2 ਨੰਬਰ ਬੈਲਟ। ਆ ਜਾਂਦਾ ਆਪਣਾ ਸਮਾਨ ਮੈਨੂੰ ਲੱਗਦਾ। ਨਹੀਂ, 2 ਨੰਬਰ ਬੈਲਟ ਆ ਗਿਆ। ਬਸ ਐਂ ਇੱਦਾਂ ਦੇਖੋ, ਇਹ ਐਂ ਇੱਦਾਂ ਸਮਾਨ ਘੁੰਮੀ ਜਾਂਦਾ ਰਹਿੰਦਾ ਗਾ। ਉਹ ਉੱਧਰੋਂ ਆ ਰਿਹਾ, ਐਂ ਘੁੰਮੀ ਜਾਂਦਾ ਗਾ ਤੇ ਜਿਹਦਾ ਆਉਂਦਾ ਆਪਦਾ ਪਛਾਣ ਲੈਂਦਾ ਚੱਕ ਕੇ। ਵੈਸੇ ਗਲਤ ਨਹੀਂ ਚੱਕਣਾ ਚਾਹੀਦਾ, ਬੜਾ ਪਨਿਸ਼ਮੈਂਟ ਹੁੰਦਾ, ਗਲਤ ਜੁਰਮ ਹੈ ਇੱਕ, ਆਪਦਾ ਹੀ ਪਛਾਣ ਕੇ ਚੱਕਣਾ ਚਾਹੀਦਾ ਹੈ ਨਾ। ਆ ਜਾ ਭਗਤਾ, ਚੱਕ।
ਇੱਕ ਆ ਗਿਆ ਹੋਰ, ਆ ਜਾ ਵੀ ਆ ਜਾ ਭਗਤ ਆ ਜਾ, ਸ਼ਾਬਾਸ਼। ਜੀ ਇਹ ਹੁਣ ਆਪਾਂ ਆ ਗਏ ਏਅਰਪੋਰਟ ਤੋਂ ਬਾਹਰ, ਬਾਹਰ ਆ ਗਏ ਆਪਾਂ, ਏਅਰਪੋਰਟ ਦੇ ਬਾਹਰ ਆ ਗਏ। ਉਹ ਦੇਖਦੇ ਹਾਂ, ਆਹ ਮੈਨੂੰ ਲੱਗਦਾ ਹਰਬੰਸ ਕੌਰ ਲਿਖਿਆ ਨਾ, ਹਾਂ ਹਰਬੰਸ ਕੌਰ ਲਿਖਿਆ। ਬੇਟੇ ਪਵਨ ਨੇ ਕੈਬ ਵੀ ਬੁੱਕ ਕਰਾ ਰਹੀ ਹੈ ਇੱਥੇ ਪੋਰਟ ਬਲੇਅਰ। ਤੇ ਆਹ ਖੜਾ ਆਪਾਂ ਨੂੰ ਲੈ ਕੇ ਜਾਣ ਵਾਲਾ ਬੰਦਾ। ਬਾਤ ਕਰਨਾ, ਪਵਨ ਨੇ ਟੂਰ ਬੁੱਕ ਕੀਤਾ ਵੀ, ਸਾਹਮਣੇ ਆ ਗਏ ਕੋਆਰਡੀਨੇਟਰ ਖੜੇ ਨੇ। ਤੇ ਇੱਧਰ ਹੈਲੋ ਸਰ, ਇਹ ਕੋਆਰਡੀਨੇਟਰ ਨੇ ਆਪਾਂ ਨੂੰ ਇੱਥੋਂ ਦੇ ਟੂਰ ਦਾ ਸਾਰਾ ਇਹ ਅਰੇਂਜ ਕਰਨਗੇ। ਤੇ ਹੁਣ ਆਪਾਂ 3-4 ਦਿਨ ਤੁਹਾਨੂੰ ਬਲੌਗ ਦੇਵਾਂਗੇ ਇੱਥੋਂ ਦੇ। ਜਸਟ ਏਅਰਪੋਰਟ ਪੋਰਟ ਬਲੇਅਰ ਵਾਲਾ ਨਿਕਲ ਕੇ ਇਹ ਹੈ Veer Savarkar International Airport Port Blair. ਇਹ ਹੈ ਪੋਰਟ ਬਲੇਅਰ ਏਅਰਪੋਰਟ ਦਾ ਵੀਰ ਸਾਵਰਕਰ ਅੰਤਰਰਾਸ਼ਟਰੀ ਏਅਰਪੋਰਟ ਪੋਰਟ ਬਲੇਅਰ ਦਾ ਵਿਊ। ਬਈ ਇਹ ਆ ਗਿਆ ਆਪਣਾ ਕੈਬ ਡਰਾਈਵਰ ਮੁੰਡਾ। ਜੀ ਬੱਚਿਆਂ ਨੂੰ ਆਪਾਂ ਐਵੇਂ ਨਹੀਂ ਕਹਿੰਦੇ ਹੁੰਦੇ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ, ਮਸਟ ਹੈ।
हाँ
ਬੇਟੀ ਸਾਰਾ ਬੇਟੀ ਦਾ ਅਰੇਂਜ ਕੀਤਾ ਗਿਆ ਟੂਰ, ਹਰੇਕ ਵਾਰ ਬੇਟੀ ਹੀ ਕਰਦੀ ਹੈਗੀ ਆ। ਤੇ ਬੇਟੀਆਂ ਦੀ ਪੜ੍ਹਾਈ ਤਾਂ ਪੁੱਤਾਂ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੁੰਦੀ ਹੈ, ਜਿਵੇਂ ਕਹਿੰਦੇ ਹੁੰਦੇ ਆ।
हाँ, बात खत्म और क्या।
ਤੇ ਬਹੁਤ ਸੋਹਣਾ ਪ੍ਰਬੰਧ ਹੁੰਦਾ ਹਰੇਕ ਵਾਰੀ ਇਹਦਾ। ਆ ਜੂਨ ਦੇ ਵਿੱਚ ਲੇਹ ਲਦਾਖ ਦਾ ਬਹੁਤ ਵਧੀਆ ਪ੍ਰਬੰਧ ਸੀਗਾ ਕੀਤਾ ਵਾ।
ठीक है, हो गया ना।
ਹੁਣ ਇੱਥੇ ਸਾਡੇ ਏਅਰਪੋਰਟ 'ਤੇ ਉਤਰਦਿਆਂ ਨੂੰ ਹੀ ਟੂਰ ਕੋਆਰਡੀਨੇਟਰ ਹੈ ਜਿਹੜਾ ਉਹ ਸਾਹਮਣੇ ਖੜ੍ਹਾ ਸੀਗਾ।
हाँ, ठीक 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 है, ठीक है, ठीक है। हाँ
ਹੁਣ ਕੈਬ ਆ ਗਈ ਤੇ ਹੁਣ ਆਪਾਂ ਆਪਣੇ ਰਿਜ਼ੋਰਟ ਦੇ ਵੱਲ ਨੂੰ ਚੱਲਦੇ ਹਾਂ ਤੇ ਰਿਜ਼ੋਰਟ ਵੀ ਤੁਹਾਨੂੰ ਦਿਖਾਵਾਂਗੇ ਵੀ ਪਵਨ ਨੇ ਕਿਸ ਤਰ੍ਹਾਂ ਦਾ ਕਰਿਆ।
हाँ।
ਹਾਂਜੀ, ਇਹ ਉਹਨਾਂ ਲੋਕਾਂ ਲਈ ਸਬਕ ਵੀ ਆ ਵੀ ਜਿਹੜੇ ਕਹਿੰਦੇ ਬੇਟੀਆਂ ਵੀ ਹੋਣੀਆਂ ਨਹੀਂ ਚਾਹੀਦੀਆਂ ਜਾਂ ਬੇਟੀਆਂ ਭਾਰ ਹੁੰਦੀਆਂ। ਦੇਖੋ, ਅਸੀਂ ਤੁਹਾਨੂੰ ਮਤਲਬ ਐਗਜ਼ਾਮਪਲ ਹੀ ਆ ਸਾਡੀ ਬੇਟੀ ਦੀ ਤੁਹਾਡੇ ਸਾਹਮਣੇ, ਵੀ ਦੇਖੋ ਜੇ ਅਸੀਂ ਬੇਟੀ ਹੋਈ ਤਾਂ ਬੇਟੀ ਨੂੰ ਅਸੀਂ ਪੜ੍ਹਾਇਆ ਲਿਖਾਇਆ ਤਾਂ ਮਤਲਬ ਕਿ ਦੇਖੋ ਅਸੀਂ ਵੀ ਮਤਲਬ ਕਿ ਉਹਦੇ ਕਰਕੇ ਇੰਨਾ ਸਾਰਾ ਕਰ ਰਹੇ ਹਾਂ, ਹੈ ਨਾ। ਤੇ ਇਸ ਕਰਕੇ ਜੇ ਬੇਟੀ ਹੋਵੇ ਵੀ ਤੇ ਬੇਟੀ ਨੂੰ ਪੜ੍ਹਾਇਆ ਵੀ ਜਾਵੇ ਤੇ ਤਾਂ ਹੀ ਮਤਲਬ ਕਿ ਫਾਇਦੇ ਹੁੰਦੇ ਆ। ਵੀ ਇਸ ਕਰਕੇ ਬੇਟੀਆਂ ਨੂੰ ਬੋਝ ਨਾ ਸਮਝਿਆ ਜਾਵੇ, ਬੇਟੀ ਨੂੰ ਚੰਗੀ ਸਿੱਖਿਆ ਦਿੱਤੀ ਜਾਵੇ ਨਾ, ਸੰਸਕਾਰ ਚੰਗੇ ਦਿੱਤੇ ਜਾਣ ਤਾਂ ਬਹੁਤ ਵਧੀਆ ਹੁੰਦਾ।
ਇਹ ਬੇਟੀ ਦੇ ਸਿਰ ਤੇ ਹੀ ਮਤਲਬ ਸੈਰਾਂ ਕਰਦੇ ਫਿਰਦੇ ਆ।
ਹਾਂਜੀ, ਹਾਂ ਹਾਂ, ਬਹੁਤ ਵਧੀਆ ਬੇਟੀ ਆ ਸਾਡੇ ਕੋਲ, ਪਰਮਾਤਮਾ ਨੇ ਗਿਫਟ ਦਿੱਤਾ ਸਾਨੂੰ। ਤੇ ਇਸ ਕਰਕੇ ਬੇਟੀ ਨੂੰ ਵੀ ਬੇਟੇ ਦੀ ਤਰ੍ਹਾਂ ਹੀ ਗਿਫਟ ਸਮਝੇ, ਹੈ ਸਾਡਾ ਬੇਟਾ ਵੀ ਗਿਫਟ ਆ, ਪਰ ਫਿਰ ਵੀ ਅਸੀਂ ਕਹਿੰਦੇ ਵੀ ਆਪਾਂ ਬਰਾਬਰ ਸਮਝੇ, ਬੇਟੇ ਨੂੰ ਆਪਾਂ ਗਿਫਟ ਸਮਝਦੇ ਸਮਝਦੇ, ਬੇਟੀ ਨੂੰ ਵੀ ਸਮਝੋ ਗਿਫਟ।
ਇਹ ਹੈਗਾ ਆਪਣਾ ਹੋਟਲ, ਹੁਣ ਦੇਖਦੇ ਹਾਂ ਆਪਾਂ ਅੰਦਰੋਂ। ਤੇ ਚਲੋ ਜੀ,
ਬਸ ਸਮਾਨ ਕੱਢਿਆ
ਹਾਂ ਚਲੋ ਬਈ, ਮੈਂ ਇੱਕ ਮਿੰਟ, ਇੱਕ ਮਿੰਟ,
ਹਾਂਜੀ।
ਹੁਣ ਮੇਰਾ ਕਰੋ, ਇੱਧਰ ਆ ਕਰੋ ਨਾ, ਇੱਧਰ ਬਣਾ ਲਓ। ਛੋਟੇ ਜਿਹੇ ਬਲੌਗਰ ਆਪਾਂ ਕਰ।
ਹਾਂਜੀ, ਇਹ ਰੀਤ Andaman ਆਪਾਂ ਪੋਰਟ ਬਲੇਅਰ Andaman ਦੀ ਆਪਾਂ ਕਹਿ ਸਕਦੇ ਹਾਂ ਰੀਤ। ਦੇਖੋ welcome ਕਰਨਾ ਆਪਣਾ ਤਰੀਕਾ, ਜਿਵੇਂ ਆਪਾਂ ਪੰਜਾਬੀ ਕਰਦੇ ਹਾਂ ਉਸ ਤਰ੍ਹਾਂ ਹੀ ਮਤਲਬ ਕਿ ਆਪਣੇ ਇੱਥੇ ਮਤਲਬ ਕਿ ਆਪਦਾ ਆਪਦੇ ਸੱਭਿਆਚਾਰ ਦੀ ਰੀਤ ਮੁਤਾਬਕ welcome ਕਰਦੇ ਆ ਤੇ ਬਹੁਤ ਵਧੀਆ ਲੱਗਿਆ। ਤੇ ਹੈਂ ਹਾਂਜੀ ਹਾਂਜੀ, ਉੱਧਰ ਵੀ ਆਪਣੇ ਰਾਜਸਥਾਨ ਵੱਲ ਵੀ ਇਹੀ ਹੁੰਦਾ ਸੀ ਵੀ welcome ਕਰਨਾ ਸਭ ਤੋਂ ਵੱਧ ਮਤਲਬ ਕਿ ਮਹਿਮਾਨਾਂ ਦਾ ਬਹੁਤ ਵਧੀਆ, ਕਿਉਂਕਿ ਮਹਿਮਾਨ ਰੱਬ ਦਾ ਰੂਪ ਜਾਂ ਕਹਿੰਦੇ ਦੇਵਤੇ ਹੁੰਦੇ ਆ, ਇਸੇ ਕਰਕੇ ਮਤਲਬ ਕਿ ਬਹੁਤ ਵਧੀਆ ਲੱਗਿਆ ਇਹਨਾਂ ਦਾ ਬਿਹੇਵੀਅਰ।
ਸੈਮ ਡੈਜ਼ਰਟ ਦੇ ਵਿੱਚ ਵੀ ਇੱਦਾਂ ਹੀ ਹੋਣਾ ਜੀ, ਸੈਮ ਡੈਜ਼ਰਟ। ਪੰਜਾਬੀ ਬੋਲੀ, ਤੁਹਾਨੂੰ ਸਮਝ ਆਈ ਹੈ ਕੁਛ? ਪੰਜਾਬੀ ਸਮਝ ਆਈ ਹੈ ਥੋੜ੍ਹੀ ਬਹੁਤੀ? ਤੁਹਾਨੂੰ ਪੰਜਾਬੀ ਸਿਖਾ ਕੇ ਜਾਵਾਂਗੇ।
Hello sir. Booking name, sir? Booking name, sir?
ਅੱਛਾ ਲਓ ਜੀ, ਆਹ ਹੈਗਾ ਆਪਣਾ ਰੂਮ। ਆਜੋ ਤੁਹਾਨੂੰ ਹੁਣ ਰੂਮ ਦਿਖਾਈਏ। ਲੈ ਵੀ ਆਹ ਆ ਗਈ ਹਰਬੰਸ ਮੂਹਰੇ, ਤੇ ਇੱਧਰ ਪਾਣੀ ਪਿਆ ਹੈਗਾ ਪੀਣ ਦੇ ਲਈ।
ਹਾਂਜੀ,
ਪਹਿਲੀ ਪਸੰਦ ਹੁੰਦਾ ਆਉਣ ਸਾਰ ਆਪਾਂ ਪਾਣੀ ਪੀਣਾ ਹੁੰਦਾ। ਆਹ ਚਾਹ ਜਾਂ ਕੁਛ ਹੋਰ ਬਣਾਉਣ ਦੇ ਲਈ।
ਆਹ ਦੇਖੋ, ਦੁੱਧ ਹੀ ਹੈਗਾ ਆਪਣੇ ਕੋਲ, ਸੁੱਕਾ ਦੁੱਧ, ਕੌਫੀ ਹੋ ਜਾਂਦੀ ਆ, ਚਾਹ ਪੱਤੀ ਵਗੈਰਾ ਹੈਗੀ ਆ।
ਹਾਂ,
ਤੇ ਆਹ ਸਾਰਾ ਸਮਾਨ ਮਤਲਬ ਕਿ ਦਿੱਤਾ ਹੋਇਆ, ਠੀਕ ਹੈ ਨਾ। ਚਾਹ ਦਾ ਬੜਾ ਸ਼ਾਨਦਾਰ ਰੂਮ ਹੈਗਾ ਤੇ ਵੈਸੇ ਵੀ ਸ਼ਹਿਰ ਵੀ ਸਾਫ ਸੁਥਰਾ, ਸਫਾਈ ਬਹੁਤ ਜ਼ਿਆਦਾ,
ਤੇ ਹਾਂ, ਇਹ ਹੋ ਗਿਆ ਆਪਣਾ ਬੈੱਡ, ਤੇ ਇਹ ਚੇਅਰ ਵੀ ਹੈਗੀ ਆ, ਇੱਕ ਚੇਅਰ ਇੱਧਰ ਵੀ ਹੈ, ਇੱਧਰ ਬਾਲਕੋਨੀ ਹੈ ਦਿਸਦੀ, ਤੇ ਇੱਧਰ LED ਵੀ ਲੱਗੀ ਆ, ਤੇ ਇੱਥੇ ਵੀ ਇਹਦੇ ਵਿੱਚ ਹੇਠਾਂ ਹਾਂ ਇਹ ਪਈ ਆ ਛੋਟੀ ਜਿਹੀ ਇੱਕ ਫਰਿੱਜ ਪਈ ਹੈਗੀ ਆ। ਇਹਦੇ ਵਿੱਚ ਆਪਾਂ ਇਹਨੂੰ ਵੀ ਵਰਤ ਸਕਦੇ ਹਾਂ। ਇੱਥੇ ਕੁਛ ਸਾਫ ਸੁਥਰੀ ਫਰਿੱਜ ਆ।
ਬੜੀ ਸਾਫ ਸੁਥਰੀ ਫਰਿੱਜ ਆਪਣੀ ਹੈਗੀ ਆ।
ਤੇ ਹੁਣ ਤੁਹਾਨੂੰ ਵਾਸ਼ਰੂਮ ਦੇ ਦਰਸ਼ਨ ਕਰਵਾਵਾਂ।
ਹਾਂਜੀ,
ਹੈਂ?
ਵਾਸ਼ਰੂਮ ਦਿਖਾਈਏ ਹਾਂ ਤੁਹਾਨੂੰ।
ਵਾਸ਼ਰੂਮ ਦਿਖਾਈਏ ਤੁਹਾਨੂੰ ਹੁਣ। ਇਹ ਆਹ ਦੇਖੋ ਵਾਸ਼ਰੂਮ। ਲਓ ਜੀ, ਦੇਖੋ ਗੁਲਾਬ ਜਲ, ਸ਼ੈਂਪੂ ਵਗੈਰਾ ਸਾਰਾ, ਸਾਬਣ ਵਗੈਰਾ ਪਿਆ ਹੈਗਾ, ਆਹ ਡਰਾਇਰ ਪਿਆ ਹੈਗਾ। ਤੇ ਇੱਧਰ ਦੇਖੋ ਕਿੰਨਾ ਸਾਫ ਸੁਥਰਾ ਵਾਸ਼ਰੂਮ, ਕਿੰਨਾ ਸਾਫ ਸੁਥਰਾ ਦੇਖੋ। ਸੈਨੇਟਾਈਜ਼ਡ ਫਾਰ your protection. ਤੇ ਇਹ ਹੈਗਾ ਇੱਧਰ, ਆਹ ਦੇਖੋ, ਗਰਮ ਪਾਣੀ ਵੀ ਮਿਲਦਾ, ਠੰਡਾ ਵੀ ਮਿਲਦਾ, ਇੱਕਦਮ ਫਸਟ ਕਲਾਸ। ਤੇ ਇਹ ਆਹ ਇੱਧਰ ਅਲਮਾਰੀ ਆ।
ਆਹ ਦੇਖੋ ਅਲਮਾਰੀ ਸ਼ਾਨਦਾਰ ਆਹ ਦੇਖੋ ਮੀਨਾਕਾਰੀ ਹੋਇਆ, ਜਿਵੇਂ ਅੱਗੇ ਆਪਣੇ ਕਹੀ ਲੱਕੜ ਦੀ ਅਲਮਾਰੀ, ਬਿਲਕੁਲ ਕਿੰਨੀ ਵਧੀਆ, ਤੇ ਸਮੈਲ ਵੀ ਆਉਂਦੀ ਆ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਚੰਦਨ ਦੀ ਲੱਕੜ ਲੱਗੀ ਹੁੰਦੀ ਆ ਨਾ।
ਹਾਂ, ਚੰਦਨ ਦੀ ਲੱਕੜ ਵਾਂਗੂ ਸਮੈਲ ਆਉਂਦੀ ਆ।
ਹਾਂ, ਸਮੈਲ ਆ ਰਹੀ ਆ, ਬਹੁਤ ਵਧੀਆ ਸਮੈਲ ਆ ਰਹੀ ਆ।
ਹੂੰ ਹੂੰ
ਤੇ ਵਧੀਆ ਮਾਲਕ ਅਲਮਾਰੀ ਹੈਗਾ, ਜਿਵੇਂ ਆਪਾਂ ਅੱਗੇ ਲੱਕੜ ਦੀਆਂ ਯੂਜ਼ ਕਰਦੇ ਸੀ। ਆਹ ਦੇਖੋ ਇਹ ਖੋਲਦੇ ਆ, ਇਹ ਕੀ ਹੈ ਕਿ
ਤੇ ਇੱਕਦਮ ਵਧੀਆ, ਪੂਰਾ ਵਧੀਆ, ਸ਼ਾਨਦਾਰ।
ਆਹ ਖੁੱਲ ਗਿਆ
ਤੇ ਹੁਣ ਆਪਾਂ
ਸਾਰਾ, ਮਤਲਬ ਕਿ ਫੈਸਿਲਿਟੀ ਦਿੰਦੇ ਨਾ, ਫਿਰ ਸਾਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਆ। ਆਹ ਦੇਖੋ ਬਾਥਰੂਮ ਵੀ ਕਿੰਨਾ ਵਧੀਆ ਹੈਗਾ, ਬਹੁਤ ਵਧੀਆ ਰੂਮ ਆ।
ਬਹੁਤ ਵਧੀਆ। ਇਹ ਵੀ ਆਪਣੇ ਬੇਟੇ ਪਵਨ ਨੇ, ਜਿਹੜੀ ਪਵਨ ਜੋਤ ਹੈ ਸਾਡੀ ਬੇਟੀ, ਇਹ ਉਹਦਾ ਹੀ ਸਾਰਾ ਪ੍ਰਬੰਧ ਕੀਤਾ ਵਾ ਵੀ ਭਾਵੇਂ ਪੈਸੇ ਭਾਵੇਂ ਉਹਦੇ ਹੋਏ ਜਾਂ ਆਪਦੇ ਹੋਏ, ਉਹ ਕੋਈ ਗੱਲ ਨਹੀਂ ਹੁੰਦੀ ਹੈਗੀ, ਪਰ ਪ੍ਰਬੰਧ ਸਾਰਾ ਕੁਝ ਬੱਚੇ ਨੇ ਆਪ ਕਰਿਆ ਹੈਗਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਬੱਚਿਆਂ ਦੇ ਸਿਰ 'ਤੇ ਆਪਾਂ ਮੌਜਾਂ ਕਰਦੇ ਹਾਂ। ਅਤੇ ਆਪਾਂ ਅੱਗੇ ਹੁਣ ਸਾਰੇ ਟੂਰ ਦੇ ਦੇਖਾਂਗੇ ਕੀ ਉਹਨਾਂ ਨੇ ਇੰਤਜ਼ਾਮ ਕੀਤਾ ਹੈਗਾ। ਅਤੇ ਹੁਣ ਆਪਾਂ ਥੋੜ੍ਹਾ ਫਰੈਸ਼ ਹੋ ਲਈਏ ਅਤੇ ਫਿਰ ਤੁਹਾਨੂੰ ਘੁਮਾਉਂਦੇ ਹਾਂ ਪੋਰਟ ਬਲੇਅਰ।